ਸਨ, ਹਾਲ ਚਾਲ ਜਾਣਿਆ ਗਿਆ। ਐਸਜੀਪੀਸੀ ਦੇ ਸਾਬਕਾ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਨੇ ਵੀ ਉੱਥੇ ਪਹੁੰਚ ਕੇ ਹਾਲ ਚਾਲ ਜਾਣਿਆ। ਔਰ ਕਾਬਲੇ ਗੌਰ ਹੈ ਕਿ ਸਿਹਤ ਤਾਂ ਆਪਾਂ ਸਮਝ ਸਕਦੇ ਹਾਂ ਕਿ ਕੋਈ ਛੱਬੀ ਸਤਾਈ ਦਿਨ ਤੋਂ ਅੰਨ ਨਾ ਖਾਇਆ ਹੋਵੇ ਕਿਸੇ ਨੇ ਤਾਂ ਉਸ ਦੀ ਸਥਿਤੀ ਕੀ ਹੋਏਗੀ। ਤਾਂ ਜਿਹੜੇ ਵਿਜੇਂਦਰ ਸਿੰਗਲਾ ਨੇ ਜਾਂ ਫਿਰ ਗੋਬਿੰਦ ਸਿੰਘ ਲੌਂਗੋਵਾਲ ਨੇ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਉੱਥੇ ਪਹੁੰਚੇ ਨੇ। ਮੁਲਾਕਾਤਾਂ ਹੁਣ ਨਹੀਂ ਹੋ ਰਹੀਆਂ, ਹਾਂ ਦੂਰ ਤੋਂ ਜਾ ਕੇ ਜ਼ਰੂਰ ਡੱਲੇਵਾਲ ਦੇ ਨਾਲ ਦੇਖ ਸਕਦੇ ਨੇ ਜਿਹੜੇ ਆਗੂ ਪਹੁੰਚ ਰਹੇ ਨੇ। ਦੂਜੇ ਪਾਸੇ ਜਿਹੜੇ ਉਹਨਾਂ ਦੇ ਪੈਰਲਰ ਨੁਮਾਇੰਦੇ ਨੇ ਜਾਂ ਉਹਨਾਂ ਦੇ ਸਾਥੀ ਨੇ, ਉਹਨਾਂ ਤੋਂ ਵੀ ਪੂਰਾ ਅਪਡੇਟ ਜਾਂ ਜਿਹੜੇ ਡਾਕਟਰ ਨੇ ਉਹਨਾਂ ਤੋਂ ਪੂਰਾ ਅਪਡੇਟ ਡੱਲੇਵਾਲ ਦਾ ਲਿਆ ਜਾ ਰਿਹਾ। ਲੈ ਕੇ ਚੱਲਦੇ ਹਾਂ ਸਿੱਧਾ ਤੁਹਾਨੂੰ ਖਨੌਰੀ ਬਾਰਡਰ ਦੇ ਉੱਤੇ, ਸਾਡੇ ਸਹਿਯੋਗੀ ਮਨਪ੍ਰੀਤ ਚਾਹਲ ਇਸ ਸਮੇਂ ਸਾਡੇ ਨਾਲ ਜੁੜ ਰਹੇ ਨੇ। ਮਨਪ੍ਰੀਤ, ਦੱਸੋ ਥੋੜਾ ਜਿਹਾ ਕੀ ਕੁਝ ਤੁਹਾਡੇ ਕੋਲ ਅਪਡੇਟ ਹੈ? ਅੱਜ ਲਗਾਤਾਰ ਤੀਜਾ ਦਿਨ ਹੈ ਕਿ ਜਗਜੀਤ ਸਿੰਘ ਡੱਲੇਵਾਲ ਸਟੇਜ ਦੇ ਉੱਤੇ ਨਹੀਂ ਆਏ। ਉਹਨਾਂ ਦੇ ਉਹ ਆ ਕੇ, ਕਿਉਂਕਿ ਜਿਹੜੇ ਉਹਨਾਂ ਦੇ ਸਮਰਥਕ ਵੀ ਬੈਠੇ ਹੁੰਦੇ ਨੇ ਉਹਨਾਂ ਨੂੰ ਵੀ ਉਮੀਦ ਹੁੰਦੀ ਹੈ ਕਿ ਡੱਲੇਵਾਲ ਨੂੰ ਅੱਜ ਅਸੀਂ ਫੇਰ ਦੇਖਾਂਗੇ, ਜਾਂ ਉਹਨਾਂ ਦੇ ਵੱਲੋਂ ਕੋਈ ਗੱਲ ਕਹੀ ਜਾਂਦੀ ਹੈ ਤਾਂ ਘੱਟੋ ਘੱਟ ਸਾਹਮਣੇ ਆ ਕੇ ਇੱਕ ਵਾਰੀ ਚਿਹਰਾ ਦੇਖ ਕੇ ਵੀ ਬਹੁਤ ਸਾਰਿਆਂ ਨੂੰ ਹੌਸਲਾ ਹੋ ਜਾਂਦਾ ਹੈ। ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ, ਸਟੇਜ ਦੇ ਉੱਤੇ ਕਿਉਂ ਨਹੀਂ ਆਏ ਤੇ ਹੋਰ ਉੱਥੇ ਮੁਲਾਕਾਤ ਦੇ ਲਈ ਕੌਣ-ਕੌਣ ਪਹੁੰਚਿਆ?
ਅਸੀਂ ਕਿਸੇ ਨੂੰ ਨੀਵਾਂ, ਕਿਸੇ ਨੂੰ ਉੱਚਾ ਤੇ ਝੁਕਾਉਣ ਲਈ ਨਹੀਂ ਬੈਠੇ। ਅਸੀਂ ਬੈਠੇ ਹਾਂ ਕਿ ਇੱਕ ਵਾਅਦਾ ਕਰਕੇ ਆਏ ਸੀ ਹਰਿਆਣੇ ਵਾਲਿਆਂ ਨਾਲ,
ਬਿਲਕੁਲ ਗੌਰਵ, ਦੋ ਚੀਜ਼ਾਂ ਬੜੀਆਂ ਸਾਫ਼ ਨੇ। ਸਟੇਜ ਦੇ ਉੱਤੇ ਨਹੀਂ ਆਏ ਤੇ ਅੱਜ ਮੇਰੇ ਖਿਆਲ ਦੇ ਨਾਲ ਆਣਗੇ ਵੀ ਨਹੀਂ, ਜਿੱਥੇ ਤੱਕ ਸਾਨੂੰ ਜਾਣਕਾਰੀ ਪ੍ਰਾਪਤ ਹੋ ਰਹੀ ਆ।
ਯੂਪੀ ਵਾਲਿਆਂ ਨਾਲ ਕਰਕੇ ਆਏ ਸੀ। ਜਦੋਂ ਅਸੀਂ ਦਿੱਲੀੋਂ ਉੱਠਣ ਲੱਗੇ,
ਦੂਸਰੇ ਪਾਸੇ ਇਸ ਵਕਤ ਖਨੌਰੀ ਦਾ ਜਿੱਥੇ ਮੋਰਚਾ ਲੱਗਿਆ ਹੋਇਆ ਹੈ, ਉਸ ਜਗ੍ਹਾ ਦੇ ਉੱਤੇ ਵੱਡੀ ਤਾਦਾਦ ਦੇ ਵਿੱਚ ਲੋਕ ਇਕੱਠੇ ਹੋਏ ਹੋਏ ਹਨ।
ਡੱਲੇਵਾਲ ਸਾਹਿਬ ਦੇ ਮੂਹਰੇ ਹੋ ਗਏ ਸੀ ਨੌਜਵਾਨ ਹਰਿਆਣੇ ਵਾਲੇ। ਉਹ ਜਵਾਬ ਯਾਦ ਕਰਿਓ,
ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਆ, ਉਸ ਨੂੰ ਲੈ ਕੇ ਉਹਨਾਂ ਦੀ ਚਿੰਤਾ ਬੜੀ ਸਾਫ਼ ਤੌਰ ਤੇ ਲੋਕਾਂ ਦੇ ਚਿਹਰੇ ਦੇ ਉੱਤੇ ਨਜ਼ਰ ਆ ਰਹੀ ਆ।
ਡੱਲੇਵਾਲ ਸਾਹਿਬ ਨੂੰ ਇਹ ਕਹਿਣ ਲੱਗੇ, ਤੁਸੀਂ ਛੱਡ ਕੇ ਜਾਣ ਲੱਗੇ ਹੋ ਪੰਜਾਬ ਵਾਲਿਓ।
ਜਿਸ ਵਿਅਕਤੀ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਉਸ ਵੱਲੋਂ ਉਹਨਾਂ ਦੀ ਜਿਹੜੀ ਸਿਹਤ ਆ ਉਸ ਬਾਬਤ ਜਾਣਕਾਰੀ ਲੈਣ ਦੀ ਉਤਸੁਕਤਾ ਸਾਫ਼ ਤੌਰ ਤੇ ਉਹਨਾਂ ਦੇ ਚਿਹਰੇ ਦੇ ਉੱਤੇ ਦਿਖਾਈ ਦਿੰਦੀ ਆ।
ਉਦੋਂ ਯੂਨੀਅਨ ਦਾ ਨਾਂ ਨਹੀਂ ਲੈਤਾ ਕਿਸੇ ਨੇ, ਉਦੋਂ ਪੰਜਾਬ ਦਾ ਨਾਂ ਲੈਤਾ ਸੀ, ਪੰਜਾਬ ਵਾਲਿਓ ਸਾਨੂੰ ਛੱਡ ਕੇ ਜਾ ਰਹੇ ਹੋ।
ਦੂਸਰੇ ਪਾਸੇ ਜੇਕਰ ਉਹ ਸਟੇਜ ਤੇ ਨਹੀਂ ਆਉਂਦੇ, ਲੇਕਿਨ ਫਿਲਹਾਲ ਦੋ ਐਲਸੀਡੀਜ਼ ਲਗਾ ਦਿੱਤੀ ਗਈ ਸੀ ਦਿੱਤੀ ਗਈਆਂ ਨੇ ਪੰਡਾਲ ਦੇ ਵਿੱਚ, ਲੇਕਿਨ ਹਾਲੇ ਉਹ ਚਾਲੂ ਨਹੀਂ ਕੀਤੀਆਂ ਗਈਆਂ।
ਡੱਲੇਵਾਲ ਸਾਹਿਬ ਨੇ ਮੀਟਿੰਗ ਤੋਂ ਉੱਠ ਕੇ ਵਿਸ਼ਵਾਸ ਦਿਵਾਇਆ ਸੀ ਕਿ ਸਾਢੇ ਸੱਤ ਸੌ ਟਰਾਲੀ ਸਾਡੀ ਟਿੱਕਰੀ ਸਿੰਘੂ ਖੜੀ ਹੈ, ਮੈਂ ਛੱਡ ਕੇ ਨਹੀਂ ਜਾਂਦਾ।
ਧਾਰਮਿਕ ਅਤੇ ਜਿਹੜੀਆਂ ਰਾਜਨੀਤਿਕ ਜਾਂ ਤੁਸੀਂ ਕਹਿ ਸਕਦੇ ਹੋ ਹੋਰ ਸ਼ਖਸੀਅਤਾਂ ਜਾਂ ਕਲਾ ਦੇ ਖੇਤਰ ਦੇ ਨਾਲ ਸੰਬੰਧ ਰੱਖਦੇ ਸ਼ਖਸੀਅਤਾਂ, ਉਹ ਲਗਾਤਾਰ ਇੱਥੇ ਪਹੁੰਚ ਰਹੀਆਂ। ਫਿਲਹਾਲ ਤੁਸੀਂ ਤਸਵੀਰਾਂ ਦੇਖੋ, ਰਵਿੰਦਰ ਗਰੇਵਾਲ ਇੱਥੇ ਪਹੁੰਚੇ ਹੋਏ ਨੇ, ਨਾਮੀ ਪੰਜਾਬੀ ਗਾਇਕ ਨੇ, ਉਹ ਵੀ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਆ ਉਸ ਦੀ ਜਾਣਕਾਰੀ ਲੈਣ ਦੇ ਲਈ ਉਹ ਇੱਥੇ ਪਹੁੰਚੇ ਹੋਏ ਨੇ।
ਐਮਐਸਪੀ ਗਰੰਟੀ ਕਾਨੂੰਨ ਬਣਾਉਣ ਲਈ ਜੋ ਕੁਝ ਕਰਨਾ ਪਿਆ ਕਰੂੰਗਾ, ਤੁਹਾਡੇ ਨਾਲ ਵਾਅਦਾ।
ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਗਰੇਵਾਲ ਸਾਹਿਬ, ਤੁਸੀਂ ਪਹੁੰਚੇ ਹੋਏ ਹੋ ਖਨੌਰੀ, ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਦੀ ਖਬਰ ਲੈਣ ਵਾਸਤੇ ਆਏ ਹੋ, ਕਿੱਦਾਂ ਦੇਖਦੇ ਪਏ ਹੋ?
ਤੇ ਭਰਾਵੋ, ਅੱਜ ਉਹ ਵਾਅਦਾ ਡੱਲੇਵਾਲ ਸਾਹਿਬ ਨੂੰ ਤਾਂ ਯਾਦ ਹੈ ਕਿ ਮੈਂ ਬਾਹਰਲੀਆਂ ਸਟੇਟਾਂ ਨੂੰ ਕਹਿ ਕੇ ਆਇਆ ਸੀ,
ਸੱਤਰ ਸਾਲ ਦੀ ਉਮਰ ਦੇ ਵਿੱਚ ਅੱਜ ਸਤਾਈਵਾਂ ਦਿਨ ਆ ਤੇ ਮਰਨ ਵਰਤ ਉੱਤੇ ਬੈਠੇ ਹੋਏ ਨੇ।
ਉਸ ਵਾਅਦੇ ਤੇ ਪੂਰਾ ਜਿੱਦੇ ਐਮਐਸਪੀ ਕਾਨੂੰਨ ਬਣ ਜੂਗਾ, ਮੰਗਾਂ ਮੰਨ ਜੂ, ਲੋੜ ਨਹੀਂ ਪੈਣੀ ਵੀ ਡੱਲੇਵਾਲ ਸਾਹਿਬ ਤੁਸੀਂ ਮਰ ਵਰਤ ਖੋਲ ਦਿਓ,
ਦੇਖੋ, ਇਹ ਇਨਸਾਨੀਅਤ ਦੀ ਲੜਾਈ ਆ ਔਰ ਸਾਡੀ ਲੜਾਈ ਉਹ ਲੜ ਰਹੇ ਆ। ਡੱਲੇਵਾਲ ਸਾਹਿਬ ਕੋਈ ਆਪਣੇ ਪਰਸਨਲ ਹਿੱਤਾਂ ਦੇ ਲਈ ਤਾਂ ਲੜ ਨਹੀਂ ਰਹੇ ਔਰ ਮੇਰਾ ਖਿਆਲ ਹਰ ਜਿਹੜਾ ਇਨਸਾਨ ਰੋਟੀ ਖਾਂਦਾ ਉਹ ਉਹਨੂੰ ਕਿਸਾਨਾਂ ਦਾ, ਮਜ਼ਦੂਰਾਂ ਦਾ ਸਾਥ ਦੇਣਾ ਚਾਹੀਦਾ, ਡੱਲੇਵਾਲ ਸਾਹਿਬ ਦਾ ਸਾਥ ਦੇਣਾ ਚਾਹੀਦਾ ਔਰ ਸਾਡਾ ਫਰਜ਼ ਬਣਦਾ ਇਖਲਾਕੀ ਤੌਰ ਤੇ ਕਿ ਅਸੀਂ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਈਏ।
ਆਟੋਮੈਟਿਕਲੀ ਆਪਾਂ ਮੰਨ ਲਾਂਗੇ। ਪਰ ਇਸ ਸਮੇਂ ਉਹ ਸਾਥੀਆਂ ਨੇ ਪੋਸਟਾਂ ਪਾਉਣੀਆਂ, ਸਰਕਾਰ ਵੱਲੋਂ ਇਹ ਪੋਸਟਾਂ ਪਾਉਣੀਆਂ, ਫੈਕ ਆਈਡੀਆਂ
ਤੁਸੀਂ ਹੁਣ ਮਿਲਣ ਜਾਓਗੇ ਅੰਦਰ, ਅਪੀਲ ਕਰੋਗੇ ਉਹਨਾਂ ਨੂੰ ਕੋਈ? ਕਿਉਂਕਿ ਜਿੰਨੇ ਵੀ ਰਾਜਨੀਤਿਕ ਆ ਰਹੇ ਨੇ, ਚਾਹੇ ਧਾਰਮਿਕ ਨੁਮਾਇੰਦੇ ਆ ਰਹੇ ਨੇ, ਉਹਨਾਂ ਵੱਲੋਂ ਉਹਨਾਂ ਦੀ ਸਿਹਤ ਦੇ ਮੱਦੇਨਜ਼ਰ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਪ੍ਰਦਰਸ਼ਨ ਕੀਤਾ ਜਾ ਰਿਹਾ, ਸੱਤਰ ਸਾਲ ਦੀ ਉਹਨਾਂ ਦੀ ਉਮਰ ਆ, ਉਮਰ ਦਰਾਜ਼ ਨੇ, ਬਜ਼ੁਰਗ ਨੇ। ਅਮੂਮਨ ਸਾਡੇ ਘਰਾਂ ਦੇ ਵਿੱਚ ਜਿਹੜੇ ਜਿਹਨਾਂ ਦੀ ਸੱਤਰ ਸਾਲ ਦੇ ਬਜ਼ੁਰਗ ਹੁੰਦੇ ਨੇ, ਉਹ ਇਸ ਵਕਤ ਇਸ ਕੰਡੀਸ਼ਨ ਦੇ ਵਿੱਚ ਨੇ, ਤੇ ਤੁਸੀਂ ਉਹਨਾਂ ਨੂੰ ਅਪੀਲ ਕਰੋਗੇ ਕਿ ਵੀ ਕੋਈ ਹੋਰ ਵੀ ਰਾਹ ਦੇਖਿਆ ਜਾ ਸਕਦਾ ਸੀਗਾ ਜਾਂ ਨਹੀਂ, ਇਸ ਬਾਬਤ ਕੋਈ ਗੱਲਬਾਤ ਕਰੋਗੇ ਤੁਸੀਂ?
ਦੇਖੋ, ਉਹਨਾਂ ਦੀ ਜਾਨ ਤਾਂ ਕੀਮਤੀ ਹੈ ਹੀ, ਕਿਉਂਕਿ ਡੱਲੇਵਾਲ ਸਾਹਿਬ ਵਰਗੇ ਲੀਡਰ ਰੋਜ਼-ਰੋਜ਼ ਨਹੀਂ ਪੈਦਾ ਹੁੰਦੇ, ਪਰ ਉਹਨਾਂ ਦੀ will power ਬਹੁਤ ਸਟਰੋਂਗ ਆ। ਮੈਂ ਤਾਂ ਸਮਝਦਾ ਉਹਨਾਂ ਤੇ ਪ੍ਰਮਾਤਮਾ ਦੀ ਬੜੀ ਮਿਹਰ ਆ ਔਰ ਚੜ੍ਹਦੀ ਕਲਾ 'ਚ ਨੇ, ਜਿਹੜਾ ਅੱਜ ਸਤਾਈਵਾਂ ਦਿਨ ਹੋ ਗਿਆ ਹਨਾ, ਔਰ ਉਹ ਹਲੇ ਉਹਨਾਂ ਨੂੰ ਮਤਲਬ ਆਪਣਾ ਪੂਰੇ ਜ਼ੋਰ ਸ਼ੋਰ ਨਾਲ ਲੱਗੇ ਹੋਏ ਆ। ਔਰ ਮੈਂ ਤਾਂ ਦਿਲੋਂ, ਅਸੀਂ ਤਾਂ ਹਮੇਸ਼ਾ ਹੀ ਅਰਦਾਸ ਸਵੇਰੇ ਸ਼ਾਮ ਇਹੀ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਨੂੰ ਸਿਹਤਯਾਬ ਕਰੇ। ਉਹਨਾਂ ਨੂੰ ਵੀ ਬੇਨਤੀ ਕਰਾਂਗੇ ਹਨਾ ਕਿ ਕਿਉਂਕਿ ਲੀਡਰ ਡੱਲੇਵਾਲ ਸਾਹਿਬ ਦੀ ਜਿਹੜੀ ਪਹਿਲਾਂ ਵੀ ਉਹਨਾਂ ਨੇ ਬੜੇ ਇਹੋ ਜਿਹੇ ਸੰਘਰਸ਼ ਲੜੇ ਆ ਔਰ ਜਿੱਤੇ ਵੀ ਆ ਹਨਾ, ਔਰ ਇਹ ਹੁਣ ਉਹ ਜਿਹੜੀ ਲੋਕਾਂ ਦੀ ਲੜਾਈ ਆ, ਔਰ ਜੇ ਇਹ ਜਿਹੜੇ ਜਿਹੜੀਆਂ ਮੰਗਾਂ ਉਹਨਾਂ ਨੇ, ਚਾਹੇ ਐਮਐਸਪੀ ਦੀ ਆ ਜਾਂ ਹੋਰ ਜਿੰਨੀਆਂ ਵੀ ਮੰਗਾਂ ਨੇ, ਇਹ ਅਗਰ ਸਰਕਾਰ ਮੰਨਦੀ ਆ, ਜਿਹੜੀਆਂ ਜਿਹੜੀ ਜਿਹੜੇ ਸਰਕਾਰਾਂ ਦੇ ਸਰਵੇ ਨੇ ਪਹਿਲਾਂ, ਇਹ ਕੋਈ ਨਵੀਆਂ ਮੰਗਾਂ ਨਹੀਂ ਆਈਆਂ। ਔਰ ਹੁਣ ਤਾਂ ਪਾਰਲੀਮੈਂਟ ਦੀ ਕਮੇਟੀ ਨੇ ਵੀ, ਸਰਕਾਰ ਦੀ ਵੀ ਕਮੇਟੀ ਆ, ਉਹਨਾਂ ਨੇ ਵੀ ਕਿਹਾ ਕਿ ਇਹ ਮੰਗਾਂ ਜਾਇਜ਼ ਨੇ, ਇਹਨਾਂ ਨੂੰ ਲਾਗੂ ਕਰ ਦੇਣਾ ਚਾਹੀਦਾ। ਸੋ ਮੈਨੂੰ ਲੱਗਦਾ ਫਿਰ ਕਿਸੇ ਦੀ ਜਾਨ ਤੋਂ ਕੀਮਤੀ ਨਹੀਂ, ਔਰ ਇਹ ਲੋਕਾਂ ਨੂੰ ਮਤਲਬ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਔਰ ਜਿਹੜੀਆਂ ਇੰਨੀ ਦੇਰ ਤੋਂ ਮੰਗਾਂ ਲਟਕਦੀਆਂ ਆ ਰਹੀਆਂ ਤੋਂ ਇਹਨੂੰ ਅੱਗੇ ਜਲਦੀ ਮੰਨਣਾ ਚਾਹੀਦਾ, ਤਾਂ ਕਿ ਇਦਾਂ ਕਿਸੇ ਨੂੰ ਮਤਲਬ ਮੌਤ ਜ਼ਿੰਦਗੀ ਦੀ ਲੜਾਈ ਜਿੱਦਾਂ ਡੱਲੇਵਾਲ ਸਾਹਿਬ ਲੜ ਰਹੇ ਆ, ਤੋ ਸਾਡੇ ਲੀਡਰ ਨੂੰ ਇਦਾਂ ਅਸੀਂ ਮੌਤ ਦੇ ਰਾਹ ਤੇ ਨਹੀਂ ਜਾਣ ਦੇ ਸਕਦੇ।
ਗਰੇਵਾਲ ਸਾਹਿਬ, ਕੀ ਤੁਸੀਂ ਆਪਣੇ ਪੱਧਰ ਤੇ ਵੀ ਅੰਦਰ ਜਾ ਕੇ ਅਪੀਲ ਕਰੋਗੇ ਉਹਨਾਂ ਨੂੰ ਵੀ ਹਾਂ ਵੀ ਇਹ ਜਿਹੜੀ ਚੀਜ਼ ਆ, ਜਾਂ ਜਿਹੜੀਆਂ ਜਾਂ ਸਰਕਾਰਾਂ ਨੂੰ ਤੁਸੀਂ ਆਪਣੇ ਪੱਧਰ ਤੇ ਅਪੀਲ ਕਰ ਸਕਦੇ ਹੋ? ਕਿਉਂਕਿ ਬਹੁਤ ਤੁਸੀਂ ਇੱਕ ਨਾਮੀ ਕਲਾਕਾਰ ਹੋ, ਤੁਹਾਡੀ ਬਹੁਤ ਜਗ੍ਹਾ ਦੇ ਉੱਤੇ ਆਵਾਜ਼ ਸੁਣੀ ਜਾਂਦੀ ਹੈ। ਨੌਜਵਾਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀ ਇਸ ਵਕਤ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਦੇਖ ਕੇ ਚਿੰਤਿਤ ਨੇ? ਤੁਸੀਂ ਕੀ ਅਪੀਲ ਉਹਨਾਂ ਨੂੰ ਕੀ ਕਰਨਾ ਚਾਹੋਗੇ, ਖਾਸ ਤੌਰ ਤੇ ਡੱਲੇ ਸਾਹਿਬ ਡੱਲੇਵਾਲ ਸਾਹਿਬ ਨੂੰ ਜਦੋਂ ਤੁਸੀਂ ਅੰਦਰ ਜਾਓਗੇ ਤਾਂ ਉਹ ਅਪੀਲ ਕੀ ਕਰੋਗੇ?
ਦੇਖੋ, ਮੈਂ ਤਾਂ ਆਪਣੇ ਆਪ ਨੂੰ ਖੈਰ ਬਹੁਤ ਛੋਟਾ ਸਮਝਦਾ, ਉਹ ਸਾਡੇ ਸਤਿਕਾਰਯੋਗ ਨੇ, ਸਾਤੋਂ ਉਮਰ 'ਚ ਵੀ ਵੱਡੇ ਨੇ, ਬੜੇ ਸਮਝਦਾਰ ਲੀਡਰ ਨੇ ਹਨਾ। ਆਪਣੇ ਵੱਲੋਂ ਤਾਂ ਅਸੀਂ ਤਾਂ ਚਾਹੁੰਦੇ ਹੀ ਹਾਂ ਸਿਹਤਯਾਬੀ, ਤਾਂ ਮਤਲਬ ਜਾਨ ਤਾਂ ਇੱਕ ਇਨਸਾਨ ਦੀ ਜਾਨ ਮਤਲਬ ਤਿਲ ਤਿਲ ਕਰਕੇ ਉਹ ਮੌਤ ਦੇ ਮੂੰਹ ਦੇ ਵਿੱਚ ਜਾ ਰਿਹਾ। ਸੋ ਇਹ ਤਾਂ ਮੈਨੂੰ ਲੱਗਦਾ ਇੱਕ ਇਨਸਾਨੀਅਤ ਹਰ ਬੰਦੇ ਦੇ ਅੰਦਰੋਂ ਜਿਹੜਾ ਉਹ ਇੱਕ ਮਤਲਬ ਸੀਨਾ ਸਾਡਾ ਦਿਲ ਵਲੂੰਧਰਿਆ ਜਾਂਦਾ ਕਿ ਕਿਵੇਂ ਸਾਡਾ ਇੱਕ ਬਜ਼ੁਰਗ ਲੀਡਰ ਜਿਹੜਾ ਸਾਡੇ ਲਈ ਲੜ ਰਿਹਾ। ਸੋ ਅਸੀਂ ਤਾਂ ਕੌਣ ਜਾਊਗਾ, ਮੇਰਾ ਖਿਆਲ ਹਰ ਘਰ ਦੇ ਵਿੱਚ ਅੱਜ ਦੀ ਅੱਜ ਦੀ ਟਾਈਮ ਤੇ ਅਰਦਾਸ ਹੋ ਰਹੀ ਆ ਕਿ ਪਰਮਾਤਮਾ ਉਹਨਾਂ ਦੀ ਸਿਹਤ ਹਮੇਸ਼ਾ ਠੀਕ ਠਾਕ ਰੱਖੇ। ਅਸੀਂ ਤਾਂ ਕਹਿੰਦੇ ਆ ਉਹ ਜਿੱਤ ਕੇ ਨਿਕਲਣ ਇੱਥੋਂ, ਔਰ ਮੈਨੂੰ ਲੱਗਦਾ ਕਿ ਕੋਈ ਅਣਹੋਣੀ ਹੋਣ ਤੋਂ ਪਹਿਲਾਂ ਸਰਕਾਰਾਂ ਦੀ ਜਾਗ ਖੁੱਲ੍ਹਣੀ ਚਾਹੀਦੀ ਆ, ਔਰ ਫਿਰ ਉਹ ਕਹਿੰਦੇ ਹੁੰਦੇ ਆ ਵੀ ਬਾਅਦ ਚ ਲੇਟ ਆਉਣ ਨਾਲ ਉਹਦਾ ਕੋਈ ਮਤਲਬ ਕੋਈ ਫਾਇਦਾ ਨਹੀਂ ਹੋਣਾ। ਸੋ ਜਲਦੀ, ਔਰ ਮੈਂ ਤਾਂ ਜਿੰਨੀਆਂ ਵੀ ਸਾਡੀਆਂ ਪੋਲੀਟੀਕਲ ਪਾਰਟੀਆਂ ਨੇ ਪੰਜਾਬ ਦੀਆਂ ਵੀ ਜਾਂ ਹਰਿਆਣੇ ਵੀ, ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਵਾਰੀ, ਸਪੈਸ਼ਲੀ ਜਿਹੜੇ ਸਾਡੇ ਪੰਜਾਬ ਦੇ ਲੀਡਰ ਨੇ, ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਆ, ਮੈਨੂੰ ਲੱਗਦਾ ਸਾਰਿਆਂ ਨੂੰ ਇੱਕ ਕਮੇਟੀ ਬਣਾ ਕੇ ਇੱਕ ਸਰਬ ਪਾਰਟੀ ਦੇ ਤੌਰ ਤੇ ਸਰਕਾਰ ਨੂੰ ਮਿਲਣਾ ਚਾਹੀਦਾ, ਕਿਉਂਕਿ ਉਹ ਇਹ ਬਜ਼ੁਰਗ ਲੀਡਰ ਦੀ ਸਾਡੇ ਦੀ ਜਿਹੜੀ ਜਾਨ ਆ ਉਹ ਬਹੁਤ ਕੀਮਤੀ ਆ।
ਧੰਨਵਾਦ। ਸੋ ਕਰੋ, ਇੱਕ ਗੱਲ ਬੜੀ ਸਾਫ਼ ਜੀ ਜ਼ਾਹਰ ਹੈ ਇਸ ਜਗ੍ਹਾ ਦੇ ਉੱਤੇ, ਜੋ ਜਿਹੜਾ ਵੀ ਸ਼ਖਸ ਆ ਰਿਹਾ ਹੈ, ਚਾਹੇ ਉਹ ਰਾਜਨੀਤਿਕ ਹੋਵੇ, ਗੈਰ ਰਾਜਨੀਤਿਕ ਹੋਵੇ, ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਆ ਉਹਦੀ ਚਿੰਤਾ ਸਾਫ਼ ਤੌਰ ਤੇ ਉਹਨਾਂ ਦੇ ਚਿਹਰੇ ਉੱਤੇ ਦਿਖਾਈ ਦਿੰਦੀ ਹੈ। ਮੈਂ ਆਪਣੇ ਸਹਿਯੋਗੀ ਨੂੰ ਇੱਕ ਵਾਰੀ ਅਮਨ ਕਹਾਂਗਾ ਇੱਕ ਵਾਰੀ ਪਿਛਲੇ ਪੰਡਾਲ ਦਾ ਇਸ ਵਕਤ ਦ੍ਰਿਸ਼ ਤੁਹਾਨੂੰ ਜ਼ਰੂਰ ਦਿਖਾਉਣ ਕਿ ਪੰਡਾਲ ਦੇ ਇਸ ਵਕਤ ਕੀ ਹਾਲਾਤ ਨੇ, ਕਿੱਡੇ ਵੱਡੇ ਪੱਧਰ ਉੱਤੇ ਜਿਹੜੇ ਲੋਕ ਇਸ ਜਗ੍ਹਾ ਦੇ ਉੱਤੇ ਪਹੁੰਚੇ ਹੋਏ ਹਨ। ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਜਿਹੜੀ ਚਿੰਤਾ ਇਸ ਵਕਤ ਸਾਫ਼ ਤੌਰ ਤੇ ਲੋਕਾਂ ਦੇ ਚਿਹਰੇ ਉੱਤੇ ਨਜ਼ਰ ਆ ਰਹੀ ਹੈ, ਕਿਉਂਕਿ ਸਤਾਈਵਾਂ ਦਿਨ ਹੈਗਾ ਅੱਜ ਤੇ ਮਰਨ ਵਰਤ ਉੱਤੇ ਬੈਠੇ ਹੋਏ ਨੇ ਤੇ ਲਗਾਤਾਰ ਰਾਜਨੀਤਿਕ, ਧਾਰਮਿਕ ਅਤੇ ਅਤੇ ਵੱਖ-ਵੱਖ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੇ ਨੁਮਾਇੰਦੇ ਅਤੇ ਹੋਰ ਲੋਕ, ਆਮ ਲੋਕ ਲਗਾਤਾਰ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਿਤ ਦਿਖਾਈ ਦੇ ਰਹੇ ਨੇ।
ਮਨ ਬਣਾ ਕੇ ਬੈਠੇ ਨੇ। ਮੈਂ ਖਾਸ ਕਰਕੇ ਉਹਨਾਂ ਨੂੰ ਫੇਰ ਅਪੀਲ ਕਰਨਾ, ਮੈਨੂੰ ਦੁੱਖ ਲੱਗੇ ਮਨ ਦੇ ਵਿੱਚ ਕਿ ਅਸੀਂ ਮਨ ਬਣਾ ਲਿਆ ਡੱਲੇਵਾਲ ਸਾਹਿਬ ਕੋਲੇ ਚੱਲੇ, ਉਹਨਾਂ ਦਾ ਮਰਨ ਵਰਤ ਖੁਲ੍ਹਾ ਦਈਏ। ਇਹਦੇ ਜਵਾਬ 'ਚ ਭਰਾਵੋ, ਇਸ ਤੋਂ ਚਾਰ ਦਿਨ ਪਹਿਲਾਂ ਮੈਨੂੰ ਕਹਿਤਾ ਸੀ ਡੱਲੇਵਾਲ ਸਾਹਿਬ ਨੇ, ਮੈਂ ਕੋਲੋਂ ਨਹੀਂ ਬਣਾਉਂਦਾ ਗੱਲ, ਮੈਨੂੰ ਕਹੀ ਹੈ, ਮੈਨੂੰ ਇਹ ਕਹੀ ਸੀ ਜੇ ਇੱਥੋਂ ਪੁਲਿਸ ਚੱਕ ਕੇ ਲੈ ਜਾਂਦੀ ਹੈ ਮੇਰੀ ਸਿਆਸੀ ਮੌਤ ਨਾ ਕਰਵਾ ਦੇ।
ਸਹਿਯੋਗੀ ਨੂੰ ਕਹਾਂਗੇ ਇੱਕ ਵਾਰੀ ਸਕਰੀਨ ਜ਼ਰੂਰ ਦਿਖਾ ਦੇਣ, ਕਿਉਂਕਿ ਜਿਸ ਹਿਸਾਬ ਦੇ ਨਾਲ ਇਸ ਵਕਤ ਇੱਥੇ ਉਤਸੁਕਤਾ ਹੈ ਲੋਕਾਂ ਦੇ ਵਿੱਚ, ਇਹ ਸਕਰੀਨ ਲਗਾਈ ਗਈ ਹੈ, ਫਿਲਹਾਲ ਇਸ ਨੂੰ ਸ਼ੁਰੂ ਨਹੀਂ ਕੀਤਾ ਗਿਆ। ਇਸ ਦੀ ਜਿਹੜੀ ਲਾਈਵ ਫੀਡ ਆ, ਜਿਹੜੀ ਲਾਈਵ ਤਸਵੀਰਾਂ ਹੋਇਆ ਕਰਨਗੀਆਂ, ਜਦੋਂ ਇਹ ਸ਼ੁਰੂ ਹੋ ਜਾਣਗੀਆਂ ਤਾਂ ਡੱਲੇਵਾਲ ਸਾਹਿਬ ਦੇ ਕਮਰੇ ਦੇ ਅੰਦਰੋਂ ਦਿਖਾਈ ਦਿੱਤੀਆਂ ਜਾਣਗੀਆਂ।
ਇਹ ਡੱਲੇਵਾਲ ਸਾਹਿਬ ਨੇ ਸਾਡੀ ਸਾਰੀ ਕਮੇਟੀ ਨੂੰ ਕਹੀ, ਤੁਸੀਂ ਘੇਰਾ ਤਕੜਾ ਕਰ ਲਓ।
ਪਹਿਲਾਂ ਇੱਕ ਗਲਾਸ ਦਾ ਰੂਮ ਵੀ ਬਣਾਇਆ ਗਿਆ ਸੀ, ਕੱਚ ਦਾ ਰੂਮ ਬਣਾਇਆ ਗਿਆ ਸੀਗਾ, ਜਿਸ ਦੇ ਵਿੱਚ ਕਿਹਾ ਗਿਆ ਸੀਗਾ ਕਿ ਵੀ ਉਹਨਾਂ ਨੂੰ ਆ ਕੇ ਬਿਠਾਇਆ ਜਾਏਗਾ, ਲੇਕਿਨ ਜਦੋਂ ਦਾ ਇਹ ਬਣਿਆ ਹੈ ਉਦੋਂ ਦੇ ਉਹ ਬਾਹਰ ਹੀ ਨਹੀਂ ਆਏ।
ਉਹਨੇ ਬਾਬਾ ਸੂਰਤ ਸਿੰਘ ਦੀ ਦਲੀਲ ਦੇ ਕੇ ਸਾਨੂੰ ਕਿਹਾ
ਜਾਂ ਤੁਸੀਂ ਕਹਿ ਸਕਦੇ ਕਿ ਉਹਨਾਂ ਦੀ ਜਿਹੜੀ ਸਿਹਤ ਆ ਉਹਦੇ ਵਿੱਚ ਲਗਾਤਾਰ ਗਿਰਾਵਟ ਹੁੰਦੀ ਹੋਈ ਨਜ਼ਰ ਆਈ ਹੈ, ਜਿਸ ਤੋਂ ਬਾਅਦ ਉਹ ਇਸ ਜਗ੍ਹਾ ਤੇ ਨਹੀਂ ਆਏ।
ਨਾ ਸਰਕਾਰ ਨੇ ਸਾਨੂੰ ਮਰਨ ਦੇਣਾ, ਨਾ ਜਿਉਣ ਦੇਣਾ, ਸਾਡੀਆਂ ਲੱਤਾਂ ਬਾਹਾਂ ਬੰਨ੍ਹ ਕੇ ਗਲੂਕੋਜ਼ ਲਾਉਂਦੇ ਰਹਿਣਗੇ।
ਤੇ ਇਸ ਇਹੀ ਕਾਰਨ ਹੈ ਕਿ ਸਕਰੀਨਾਂ ਲਗਾਈਆਂ ਜਾ ਰਹੀਆਂ ਨੇ ਤੇ ਲੋਕਾਂ ਦੇ ਵਿੱਚ ਫਿਲਹਾਲ ਉਤਸੁਕਤਾ ਸਾਫ਼ ਤੌਰ ਤੇ ਜ਼ਾਹਿਰ ਦਿਖਾਈ ਦੇ ਰਹੀ ਆ ਤੇ ਰਾਜਨੀਤਿਕ ਅਤੇ ਗੈਰ ਰਾਜਨੀਤਿਕ ਤੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਧਾਰਮਿਕ ਸ਼ਖਸੀਅਤਾਂ ਦਾ ਇੱਥੇ ਆਉਣਾ ਲਗਾਤਾਰ ਜਾਰੀ ਹੈ।
ਉਹ ਮੌਤ ਚੰਗੀ ਤਾਂ ਆਹ ਮੌਤ ਚੰਗੀ। ਤਾਂ ਇਸ ਕਰਕੇ ਆਪਾਂ ਪੰਜਾਬੀ ਆ, ਲੜਨ ਕਰਨ ਵਾਲੇ ਆ, ਅਸੀਂ ਤਾਂ ਮਨ ਬਣਾ ਕੇ ਗਏ ਬਈ ਡੱਲੇਵਾਲ ਸਾਹਿਬ ਕੋਲੇ
ਜੀ ਗੌਰਵ।
ਮੈਂ ਇੱਕ ਹੋਰ ਚੀਜ਼ ਜਾਣਨੀ ਚਾਹ ਰਿਹਾ ਸੀ ਮਨਪ੍ਰੀਤ, ਜੇਕਰ ਤੁਸੀਂ ਜਾਣਕਾਰੀ ਦੇ ਸਕੋ ਕਿ ਡੱਲੇਵਾਲ ਨੇੜੇ ਕੋਈ ਉਹਨਾਂ ਦਾ ਕੋਈ ਕੈਬਿਨ ਬਣਾਇਆ ਗਿਆ ਹੈ ਜਾਂ ਫਿਰ ਕੋਈ ਟਰਾਲੀ ਨੂੰ ਸ਼ੇਪ ਦਿੱਤੀ ਗਈ ਹੈ ਉਹਨਾਂ ਦੇ ਰੂਮ ਦੇ ਵਿੱਚ, ਕਿਉਂਕਿ ਜੋ ਤਸਵੀਰਾਂ 'ਚ ਤੁਸੀਂ ਵੀ ਦਿਖਾਇਆ ਗਿਆ ਉੱਥੇ ਇੱਕ ਪ੍ਰੋਪਰ ਇੱਕ ਸ਼ੀਸ਼ਿਆਂ ਵਾਲਾ ਕਮਰਾ ਬਣਾ ਦਿੱਤਾ ਗਿਆ ਸੀ।
ਐਡਾ ਸੌਖਾ ਨਹੀਂ।
ਬੇਸਿਕਲੀ ਲੋਕ ਇਹ ਜਾਣਨਾ ਚਾਹੁੰਦੇ ਹੋਣਗੇ ਕਿ ਡੱਲੇਵਾਲ ਸਾਹਿਬ ਦੇ ਨਾਲ ਇਸ ਸਮੇਂ ਕੌਣ ਹੈ, ਕੌਣ ਉਹਨਾਂ ਦੀ ਦੇਖਭਾਲ ਕਰ ਰਿਹਾ ਹੈ, ਡਾਕਟਰਾਂ ਦੀ ਟੀਮ ਕਿੱਥੋਂ ਕਿਹੜੀ ਪਹੁੰਚੀ ਹੋਈ ਹੈ, ਜੇਕਰ ਜਾਣਕਾਰੀ ਹੋਵੇ।
ਪਰ ਸਾਡੀ ਮਜਬੂਰੀ ਡਾਕਟਰਾਂ ਵੱਲੋਂ ਜਿਹੜੀ ਤਿੰਨ ਕੁ ਦਿਨ ਪਹਿਲਾਂ ਵਲੰਟੀਅਰਾਂ ਨੇ ਨਿਭਾਉਣ ਦੀ ਕੋਸ਼ਿਸ਼ ਕੀਤੀ, ਉਹ ਇੱਕੋ ਦਮ ਹਵਾ ਵਿੱਚੋਂ ਟਰਾਲੀ ਚੋਂ ਨਿਕਲਣ ਤੋਂ ਬਾਅਦ
ਦੇਖੋ ਗੌਰਵ, ਦੇਖਭਾਲ ਦੀ ਜਿਹੜੀ ਗੱਲ ਆ, ਉਹਨਾਂ ਦੇ ਇੱਕ ਟੀਮ ਬਣਾਈ ਗਈ ਹੈ ਜਿਹੜੀ ਪਹਿਲੇ ਦਿਨ ਤੋਂ ਹੀ ਉਹਨਾਂ ਦਾ ਨਿਰੀਖਣ ਕਰਦੀ ਪਈ ਆ।
ਚੱਕਰ ਆ ਗਿਆ, ਡਿੱਗ ਪਏ ਸੀ, ਬੇਹੋਸ਼ ਹੋ ਗਏ, ਉਲਟੀਆਂ ਆ ਗਈਆਂ।
ਅੱਜ ਸਰਕਾਰੀ ਹਸਪਤਾਲ ਰਜਿੰਦਰਾ ਦੀ ਟੀਮ ਵੀ ਇੱਥੇ ਆਈ ਸੀਗੀ, ਲੇਕਿਨ ਉਹਨਾਂ ਵੱਲੋਂ ਸਵੇਰੇ ਵੀ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਗਈ।
ਉਹਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਮਿਲਣ ਵਾਲਾ ਸਮਾਂ ਹੈ, ਉਹ ਕਹਿ ਰਹੇ ਨੇ ਵੀ ਸਾਨੂੰ ਚੰਗੀ ਤਰ੍ਹਾਂ ਜਾਣਦੇ ਨੇ, ਆ ਐਲ ਸੀ ਡੀ ਲਾਈ ਵੀ ਹੈ, ਦਸ ਵੀਹ ਮਿੰਟ ਤੁਹਾਨੂੰ ਐਲ ਸੀ ਡੀ ਤੇ ਸਾਰਿਆਂ ਨੂੰ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰਾਇਆ ਕਰਾਂਗੇ।
ਉਸ ਤੋਂ ਬਾਅਦ ਉਹ ਕੁਝ ਦੇਰ ਇੱਥੇ ਰੁਕੇ ਵੀ, ਕਰੀਬ ਚਾਲੀ ਤੋਂ ਪੰਤਾਲੀ ਮਿੰਟ ਉਹਨਾਂ ਵੱਲੋਂ ਇੱਥੇ ਰੁਕਿਆ ਗਿਆ। ਉਸ ਤੋਂ ਬਾਅਦ ਜਦੋਂ ਉਹ ਪੰਡਾਲ ਦੇ ਵਿੱਚ ਆਏ ਤਾਂ ਡੱਲੇਵਾਲ ਸਾਹਿਬ ਦੀ ਟੀਮ ਦੇ ਨਾਲ ਜਿਹੜੀ ਉਹਨਾਂ ਦੀ ਸਿਹਤ ਦੀ ਧਿਆਨ ਰੱਖ ਰਹੀ ਹੈ, ਰਾਬਤਾ ਕਾਇਮ ਕੀਤਾ ਗਿਆ, ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਉਹ ਫਿਲਹਾਲ ਉਹ ਬੁਲਾਣਗੇ ਤਾਂ ਉਸ ਤੋਂ ਬਾਅਦ ਉਹ ਜਦੋਂ ਉਹਨਾਂ ਨੂੰ ਮੈਸੇਜ ਦਿੱਤਾ ਜਾਏਗਾ ਜਾਂ ਕਾਲ ਕੀਤੀ ਜਾਏਗੀ ਉਦੋਂ ਹੀ ਉਹ ਆਉਣ, ਤੇ ਉਸ ਤੋਂ ਬਾਅਦ ਉਹ ਚਲੇ ਗਏ।
ਬੋਲਣ ਵਾਲੀ ਸਥਿਤੀ ਨਾ ਤਾਂ ਉਹਨਾਂ ਦੇ ਅੰਦਰ ਹੈ ਜਾ ਕੇ, ਨਾ ਬਾਹਰ ਆਉਣੀ ਹੈ। ਜਿਹੜੀ ਸਥਿਤੀ ਦੇ ਵਿੱਚ ਹੈਗੇ ਉਹ ਐਲ ਸੀ ਡੀ ਵੱਡੀ ਲਾਤੀ ਆਪਾਂ, ਤਾਂ ਦਸ ਵੀਹ ਮਿੰਟ ਉਸ ਨੂੰ ਸਾਰਿਆਂ ਦੇ ਦਰਸ਼ਨ ਕਰਾਉਣ ਦੀ ਇੰਨੀ ਕੁ ਮੇਰੀ ਅਪੀਲ ਹੈ ਕਿ ਜਿਹੜੀ ਇੱਛਾ ਸਭ ਦੀ ਤੁਹਾਡੀ ਅਸੀਂ ਸਮਝਦੇ ਹਾਂ, ਇੱਛਾ ਸਭ ਪਰਿਵਾਰਾਂ ਦੀ ਹੈ ਕਿ ਜ਼ਰੂਰ ਡੱਲੇਵਾਲ ਸਾਹਿਬ ਦੇ ਦਰਸ਼ਨ ਕਰਾਏ ਜਾਣ।
ਯਾਨੀ ਕਿ ਫਿਲਹਾਲ ਜੇਕਰ ਗੱਲ ਕੀਤੀ ਜਾਵੇ ਤਾਂ ਡੱਲੇਵਾਲ ਸਾਹਿਬ ਜਿਹੜੇ ਇਸ ਜਗ੍ਹਾ ਦੇ ਉੱਤੇ ਉਹਨਾਂ ਦੀ ਟੀਮ ਪਹਿਲੇ ਦਿਨ ਤੋਂ ਦੇਖ ਰੇਖ ਕਰ ਰਹੀ ਸੀਗੀ, ਉਹੀ ਹੁਣ ਤੱਕ ਦੇਖ ਰੇਖ ਕਰ ਰਹੀ ਆ। ਗਾਹੇ ਬਗਾਹੇ ਇੱਕ ਦੋ ਵਾਰੀ ਜ਼ਰੂਰ ਪਿਛਲੇ ਕੁਝ ਦਿਨਾਂ ਦੇ ਵਿੱਚ ਚੈੱਕਅਪ ਦੇ ਲਈ ਸੁਣਨ ਦੇ ਵਿੱਚ ਇਹ ਗੱਲ ਕਿ ਸਰਕਾਰੀ ਡਾਕਟਰਸ ਉੱਥੇ ਗਏ ਸਨ, ਲੇਕਿਨ ਫਿਲਹਾਲ ਜਿਹੜੀ ਦੇਖ ਰੇਖ ਆ ਉਹ ਜਿਹੜੀ ਪਹਿਲੇ ਦਿਨ ਤੋਂ ਟੀਮ ਕਰ ਰਹੀ ਹੈ ਉਹੀ ਕਰ ਰਹੀ ਹੈ।
ਤੇ ਡੱਲੇਵਾਲ ਸਾਹਿਬ ਨੇ ਰਾਤ ਵੀ ਮੈਨੂੰ ਕਿਹਾ ਸੀ, ਉਹ ਸਾਡੀ ਕਮੇਟੀ ਨੇ ਵੀ ਕਿਹਾ, ਕਹਿੰਦਾ ਯਾਰ ਮੈਨੂੰ ਸਟੇਜ ਤੇ ਲੈ ਕੇ ਜਾਓ ਤੁਸੀਂ।
ਦੂਸਰੇ ਪਾਸੇ ਤੁਸੀਂ ਗੱਲ ਕੀਤੀ ਆ ਕਿ ਡੱਲੇਵਾਲ ਸਾਹਿਬ ਤੱਕ ਪਹੁੰਚ ਕਿੱਦਾਂ ਕੀਤੀ ਜਾ ਰਹੀ ਹੈ। ਬਿਲਕੁਲ ਇਹ ਸਟੇਜ ਆ, ਸਟੇਜ ਦੇ ਬਿਲਕੁਲ ਪਿਛਲੇ ਪਾਸੇ ਤੁਸੀਂ ਕਹਿ ਸਕਦੇ ਹੋ ਇੱਕ ਟਰਾਲੀ ਆ, ਉਹਨੂੰ ਅਸਥਾਈ ਤੌਰ ਤੇ ਉਸ ਦੇ ਵਿੱਚ ਉਹ ਬੈਠੇ ਹੋਏ ਹਨ ਤੇ ਉਸ ਨੂੰ ਖਾਸ ਤੌਰ ਤੇ ਕਿਉਂਕਿ ਦੋ ਚੀਜ਼ਾਂ ਇੱਥੇ ਬੜੀਆਂ ਸਾਫ਼ ਜਿਹੀ ਜ਼ਾਹਿਰ ਹੋ ਜਾਂਦੀਆਂ, ਇੱਕ ਤਾਂ ਉਹ ਵਰਤ ਉੱਤੇ ਬੈਠੇ ਨੇ, ਮਰਨ ਵਰਤ ਉੱਤੇ ਬੈਠੇ ਨੇ, ਬਾਡੀ ਦੀ ਜਿਹੜੀ ਇਮਿਊਨਿਟੀ ਆ ਉਹ ਬਹੁਤ ਡਾਊਨ ਹੋ ਚੁੱਕੀ ਆ ਤੇ ਜਿਸ ਹਿਸਾਬ ਦੇ ਨਾਲ ਲੋਕ ਉਹਨਾਂ ਨੂੰ ਇੱਥੇ ਮਿਲਣ ਆ ਰਹੇ ਨੇ, ਇਨਫੈਕਸ਼ਨ ਦਾ ਖਤਰਾ ਬਹੁਤ ਵੱਡੇ ਪੱਧਰ ਤੇ ਹੋ ਜਾਂਦਾ ਹੈ।
ਅਸੀਂ ਕਿਹਾ ਪ੍ਰਧਾਨ ਜੀ ਨਹੀਂ, ਸਾਥੋਂ ਨਹੀਂ ਜਾ। ਕਹਿੰਦਾ ਵੀ ਲੈ ਕੇ ਜਾਓ, ਕੀ ਹੁੰਦਾ। ਰਾਤ ਹੀ ਕਹਿ ਕੇ ਹਟੇ ਨੇ ਵੀ ਜੇ ਮੈਨੂੰ ਨਹੀਂ ਆਉਂਦਾ ਕਿ ਮੈਂ ਨਹੀਂ ਦਰਸ਼ਨ ਕਰਾਂ ਲੋਕਾਂ ਦੇ ਵੀ ਕਿੰਨੇ ਕੁ ਸਾਥੋਂ ਪੁੱਛਦੇ ਆ ਵੀ ਕਿੱਥੋਂ ਕੁ ਤੱਕ ਆ ਗਏ, ਕਿੰਨੀਆਂ ਕੁ ਟਰਾਲੀਆਂ ਆ ਗਈਆਂ, ਸਾਰਾ ਕੁਝ ਕਰਦੇ। ਤਾਂ ਇਸ ਲਈ ਮੇਰੀ ਅਪੀਲ, ਮੈਂ ਖਾਸ ਕਰਕੇ ਮਿਲਣ ਵਾਲੇ ਜਿੰਨੇ ਵੀ ਸੰਤ ਮਹਾਂਪੁਰਸ਼, ਜਿੰਨੇ ਵੀ
ਜੀ।
ਇਸੇ ਲਈ ਉਹਨਾਂ ਨੂੰ ਜਿਹੜਾ ਇਹ ਗਲਾਸ ਦਾ ਜਾਂ ਤੁਸੀਂ ਕਹਿ ਸਕਦੇ ਕੱਚ ਦਾ ਕਮਰਾ ਬਣਾਇਆ ਗਿਆ ਸੀ, ਇਸ ਵਿੱਚ ਬਿਠਾਉਣ ਦੀ ਗੱਲ ਕੀਤੀ ਗਈ ਸੀਗੀ, ਲੇਕਿਨ ਸਿਹਤ ਯਾਬਤਾ ਨਾ ਹੋਣ ਕਰਕੇ ਸਿਹਤ ਦੇ ਵਿੱਚ ਲਗਾਤਾਰ ਗਿਰਾਵਟ ਆਉਣ ਦੇ ਕਾਰਨ ਉਹਨਾਂ ਨੂੰ ਪਿੱਛੇ ਹੀ ਜਿਹੜੇ ਲੋਕ ਮਿਲ ਰਹੇ ਨੇ ਉਹਨਾਂ ਦੇ ਨਾਲ ਵੀ ਜਿਹੜਾ ਉਹਨਾਂ ਦਾ ਰਾਬਤਾ ਕਾਇਮ ਹੋ ਰਿਹਾ ਉਹ ਬਿਲਕੁਲ ਤੁਸੀਂ ਕਹਿ ਸਕਦੇ ਇਸ਼ਾਰਿਆਂ ਦੇ ਨਾਲ ਹੀ ਗੱਲਬਾਤ ਕੀਤੀ ਜਾ ਰਹੀ ਆ, ਗੱਲਬਾਤ ਹਾਮੀ ਭਰੀ ਜਾ ਸਕਦੀ ਆ, ਕਿਉਂਕਿ ਜਦੋਂ ਤੁਸੀਂ ਸਤਾਈ ਦਿਨ ਤੋਂ ਕੁਝ ਨਹੀਂ ਖਾਧਾ ਪੀਤਾ ਹੁੰਦਾ ਹੈ ਤਾਂ ਸਰੀਰ ਦੇ ਵਿੱਚ ਸੁਭਾਵਿਕ ਜੀ ਗੱਲ ਕਮਜ਼ੋਰੀ ਆ ਜਾਂਦੀ ਆ।
ਵੱਖ-ਵੱਖ ਆਗੂ, ਜਿੰਨੇ ਸਾਡੇ ਪਰਿਵਾਰ ਸਭ ਦੀ ਇੱਛਾ ਹੈ, ਉਹਨਾਂ ਤੋਂ ਮਾਫੀ ਚਾਹੁੰਦੇ ਆ ਜੇ ਆਹ ਗੱਲਾਂ ਸਾਰੀਆਂ ਡੱਲੇਵਾਲ ਸਾਹਿਬ ਸੁਣ ਹੀ ਰਹੇ ਨੇ। ਜੇ ਉਹਨਾਂ ਦਾ ਮਨ ਬਣਿਆ ਕੋਈ ਕੱਲ ਆਪਣੇ ਦਰਬਾਰ ਸਾਹਿਬ ਤੋਂ ਵੀ ਜਥਾ ਆਇਆ, ਆਪਣੇ ਦੇਗ ਵੀ ਲੈ ਕੇ ਆਏ। ਉਹਨਾਂ ਦੀ ਇੱਛਾ ਸੀਗੀ ਕਿ ਦਰਬਾਰ ਸਾਹਿਬ ਦੀ ਜਿਹੜੀ ਦੇਗ ਹੈ, ਉਹਨਾਂ ਨੇ ਕਿਹਾ ਵੀ ਠੀਕ ਹੈ, ਸੰਗਤ 'ਚ ਵੰਡ ਦਿਓ, ਅਰਦਾਸ ਕਰਵਾ।
ਤੇ ਜਦੋਂ ਡਾਕਟਰਸ ਨਾਲ ਇਸ ਬਾਬਤ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ
ਕਿਤੇ ਇਹ ਨਾ
ਠੀਕ ਹੈ
ਨੇ ਕਹਿਦਾ
ਮੈਸੇਜ ਵਗ ਜੇ
ਜੀ,
ਕਹਿਣਾ ਹੈ ਕਿ ਜਿਹੜਾ ਸਰੀਰ ਆ ਇਸ ਵਕਤ ਸਰੀਰ ਹੀ ਸਰੀਰ ਨੂੰ ਖਾ ਰਿਹਾ ਹੈ, ਕਿਉਂਕਿ ਸਰੀਰ ਦੇ ਵਿੱਚ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ ਜੀਵਿਤ ਰਹਿਣ ਦੇ ਲਈ ਉਹ ਚੀਜ਼ਾਂ ਨਹੀਂ ਜਾ ਰਹੀਆਂ, ਤਾਂ ਉਸ ਦਾ ਸਿੱਧਾ ਅਸਰ ਉਹਨਾਂ ਦੇ ਮੇਨ ਆਰਗਨਸ ਦੇ ਉੱਤੇ ਜ਼ਰੂਰ ਪੈ ਰਿਹਾ ਹੈ।
ਕਿ ਡੱਲੇਵਾਲ ਸਾਹਿਬ ਨੇ ਕਦੇ ਦੇਗ ਮੂੰਹ ਤੇ ਲਾ ਲਈ। ਇਹ ਅਰਦਾਸ ਕਰਵਾ ਦਿਓ, ਅਰਦਾਸ ਕਰਵਾ ਕੇ ਸੰਗਤ 'ਚ ਵੰਡ ਦਿਓ। ਤਾਂ ਇੰਨੀ ਕੁ ਮੇਰੀ ਅਪੀਲ ਹੈ ਸਾਰਿਆਂ ਨੂੰ ਕਿ ਅਸੀਂ ਇਹ ਨਾ ਮਨ ਬਣਾ ਲਈਏ ਜਿਹੜੀ ਸਥਿਤੀ ਤੇ ਡੱਲੇਵਾਲ ਸਾਹਿਬ ਲੈ ਕੇ ਗਿਆ।
ਫਿਰ ਭਾਵੇਂ ਉਹ ਹਾਰਟ ਹੋਵੇ ਜਾਂ ਲੀਵਰ ਹੋਵੇ ਜਾਂ ਕੋਈ ਹੋਰ ਮੇਨ ਆਰਗਨਸ ਹੋਣ, ਉਹਨਾਂ ਉੱਤੇ ਜ਼ਰੂਰ ਇਸ ਚੀਜ਼ ਦਾ ਫਰਕ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ।
ਮੈਂ ਉਹ ਬਾਰ-ਬਾਰ ਹੁਣ ਕਹਿਣਾ ਨਹੀਂ, ਸਮਾਂ ਨਹੀਂ।
ਫਿਲਹਾਲ ਤਸਵੀਰਾਂ ਤੁਹਾਨੂੰ ਇੱਕ ਵਾਰੀ ਫਿਰ
ਜੇ ਸਾਡੇ ਆਗੂ ਇਹ
ਠੀਕ ਹੈ ਜੀ।
ਪੰਡਾਲ ਦੀਆਂ ਦਿਖਾਉਣਾ ਚਾਹਾਂਗੇ।
ਸਟੈਂਡ ਲੈ ਲੈਂਦੇ ਸਾਡੇ, ਖਾਸ ਕਰਕੇ ਮੈਂ ਕਿਸਾਨ ਜਥੇਬੰਦੀਆਂ ਦੇ ਆਗੂ ਨਹੀਂ ਕਰਦਾ, ਮੈਂ ਉਹਨਾਂ ਆਗੂਆਂ ਦੀ ਗੱਲ ਕਰਦਾ ਜਿਹਦੇ ਨਾਲ ਅਸੀਂ ਮੀਟਿੰਗਾਂ ਕਰਵਾਈਆਂ, ਸਰਬਜੋਸ਼ੀ ਵਰਗਿਆਂ ਦੀਆਂ
ਇਸ ਜਗ੍ਹਾ ਤੋਂ ਤੁਸੀਂ ਕਹਿ ਸਕਦੇ ਕਿ ਜਿੱਥੇ ਤੱਕ ਤੁਹਾਡੀ ਨਜ਼ਰ ਜਾ ਰਹੀ, ਜਿੱਥੇ ਤੱਕ ਟਰਾਲੀਆਂ ਪਿੱਛੇ ਨਜ਼ਰ ਆਉਣਗੀਆਂ, ਉਸ ਜਗ੍ਹਾ ਦੇ ਉੱਤੇ ਲੋਕ ਸਿਰਫ ਇਸ ਚੀਜ਼ ਦੇ ਲਈ ਆਏ ਹੋਏ ਨੇ ਕਿ ਜਗਜੀਤ ਸਿੰਘ ਜੀ।
ਸਰ।